ਤੇ ਹਾਂਜੀ, ਕਿਵੇਂ ਹੋ ਸਾਰੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਲਓ ਜੀ, ਅੱਜ ਦਾ ਜਿਹੜਾ ਆਪਾਂ ਦੇਖੋ ਬਹੁਤ ਹੀ ਸੋਹਣਾ ਆਪਣੀ ਬੁਟੀਕ ਤੇ ਸੂਟ ਤਿਆਰ ਹੋਇਆ ਤੇ ਉਹਦੀ ਆਪਾਂ ਇੱਕ ਛੋਟੀ ਜਿਹੀ ਵੀਡੀਓ ਲੈ ਕੇ ਆਏ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਨਾਲ ਦੀ ਨਾਲ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਜੋ ਤੁਸੀਂ ਆਪਣੇ ਨਾਲ ਨਾਲ ਹੋਰ ਭੈਣਾਂ ਵੀ ਇਸ ਤਰ੍ਹਾਂ ਦੇ ਸੂਟ ਆ ਜਿਹੜੇ ਆਪਣੇ ਮਨਪਸੰਦ ਆਪਾਂ ਤੋਂ ਰੈਡੀ ਕਰਵਾ ਸਕਣ। ਤੇ ਲਓ ਜੀ, ਇਹ ਸੂਟ ਦੀ ਆਪਾਂ ਬਹੁਤ ਹੀ ਜਿਹੜੀ ਸੋਹਣੀ ਜਿਹੀ ਲੁੱਕ ਬਣ ਕੇ ਤਿਆਰ ਹੋਈ ਹੈ। ਦੇਖੋ, ਇਹ ਬਹੁਤ ਪਿਆਰੇ ਜਿਹੇ ਕਲਰ ਦਾ ਸੂਟ ਸੀ ਤੇ ਦੇਖੋ, ਇਹ ਹੈਗੀ ਹੈ ਇਹਦੀ ਪਲੇਨ ਬਾਟਮ ਤੇ ਕੁਛ ਇਹਦੀ ਟੈਬੀ ਦੇ ਵਿੱਚ ਥੋੜੀ ਜਿਹੀ ਸ਼ਾਈਨ ਪੈ ਰਹੀ ਹੈ। ਬਾਕੀ ਵੈਸੇ ਇਹ ਕਰੇਪ ਦੀ ਜਿਹੜੀ ਸਲਵਾਰ ਹੈ ਪਲੇਨ, ਤੇ ਇਹਨੂੰ ਆਪਾਂ ਜਮਾ ਬਿਲਕੁਲ ਪਲੇਨ ਰੱਖਿਆ ਤੇ ਵਰਕ ਨਹੀਂ ਕੀਤਾ, ਕਿਉਂਕਿ ਜਿਹੜਾ ਇੱਧਰ ਆਪਾਂ ਸੂਟ ਵਰਕ ਕੀਤਾ, ਇਹਨੂੰ ਆਪਾਂ ਦੇਖੋ ਬਹੁਤ ਸੋਹਣਾ ਵਰਕ ਕਰਕੇ ਇਸ ਤਰ੍ਹਾਂ ਤਿਆਰ ਕੀਤਾ। ਤੇ ਤੁਹਾਨੂੰ ਦਿਖਾਉਣੀ ਆ ਵੀ ਜੋ ਆਪਾਂ ਇਹ ਸੂਟ ਆ ਸਾਰਾ ਤਿੱਲੇ ਨਾਲ ਕਿਸ ਤਰ੍ਹਾਂ ਰੈਡੀ ਕੀਤਾ। ਤੇ ਕਲਰ ਤੁਸੀਂ ਸੂਟ ਦਾ ਵੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਗਾਜਰੀ ਸ਼ੇਡ ਦਾ ਸੂਟ ਹੈ ਇਹ, ਥੋੜਾ ਜਿਹਾ ਡਾਰਕ ਗਾਜਰੀ ਹੈ। ਤੇ ਲਓ ਜੀ, ਇਹਦੀ ਮੈਚਿੰਗ ਜਿਹੜੀ ਬਹੁਤ ਸੋਹਣੀ ਹੋਈ ਹੈ। ਤੇ ਇੱਥੇ ਤੁਸੀਂ ਦੇਖ ਸਕਦੇ ਹੋ ਫੁੱਲ ਕਰੇਪ ਦਾ ਇਹ ਬਿਲਕੁਲ ਪਿਓਰ ਕਰੇਪ ਦਾ ਸੂਟ ਹੈ। ਤੇ ਇਹਨੂੰ ਦੇਖੋ, ਆਪਾਂ ਇਸ ਤਰ੍ਹਾਂ ਜਿਹੜਾ ਹੈਗਾ ਮਸ਼ੀਨੀ ਵਰਕ ਦੇ ਨਾਲ ਤਿੱਲੇ ਵਰਕ ਦਾ ਕੰਮ ਦੇ ਕੇ ਬਹੁਤ ਹੀ ਪਿਆਰਾ ਜਿਹਾ ਇਸ ਤਰ੍ਹਾਂ ਡਿਜ਼ਾਈਨ ਪਾ ਕੇ ਆਪਾਂ ਇਹਨੂੰ ਤਿਆਰ ਕੀਤਾ। ਤੇ ਡਿਜ਼ਾਈਨ ਵੀ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਹਲਕਾ ਜਿਹਾ ਡਿਜ਼ਾਈਨ ਆ। ਦੇਖੋ, ਆਪਾਂ ਇਸ ਤਰ੍ਹਾਂ ਸਾਰੇ 'ਚ ਟੇਢੀਆਂ ਲਸਰਾਂ ਪਾ ਕੇ ਤੇ ਜਿਹੜਾ ਸਾਰੇ ਸੂਟ ਦੇ ਵਿੱਚ ਇਸ ਤਰ੍ਹਾਂ ਦੇ ਫੁੱਲ ਪਾ ਕੇ ਇਹਨੂੰ ਤਿਆਰ ਕੀਤਾ। ਤੇ ਸੂਟ ਦੀ ਜਿਹੜਾ ਵੇਖੋ ਬਹੁਤ ਹੀ ਪਿਆਰਾ ਜਿਹਾ ਸੂਟ ਬਣ ਕੇ ਤਿਆਰ ਹੋਇਆ। ਤੇ ਤੁਹਾਨੂੰ ਜੇ ਇਹ ਸੂਟ ਪਸੰਦ ਹੈ ਤਾਂ ਬਹੁਤ ਨਾਰਮਲ ਰੇਂਜ ਵਿੱਚ ਸੂਟ ਇਹ ਜਿਹੜਾ ਰੈਡੀ ਹੋਇਆ ਤੇ ਤੁਸੀਂ ਆਪਾਂ ਤੋਂ ਇਹ ਸੂਟ ਬਾਏ ਕਰ ਸਕਦੇ, ਕਿਉਂਕਿ ਇਹਦੇ ਵਿੱਚ ਸੂਟ ਆਪਾਂ ਇਹ ਹਜੇ ਇੱਕ ਡਿਜ਼ਾਈਨ ਤਿਆਰ ਕੀਤਾ। ਤੇ ਇਹਦੇ ਨਾਲ ਦੇ ਸੂਟ ਤਿਆਰ ਕਰਵਾਉਣ ਲਈ ਤੁਸੀਂ ਕਿਸੇ ਵੀ ਕਲਰ ਤੇ ਜਾਂ ਹੋਰ ਕੋਈ ਡਿਜ਼ਾਈਨ ਆਪਣੇ ਮਨਪਸੰਦ ਦਾ ਪਵਾ ਕੇ ਤਿਆਰ ਕਰਵਾ ਸਕਦੇ ਹੋ। ਤੇ ਲਓ ਜੀ, ਇੱਕ ਆਪਣੀ ਝਲਕ ਲਵਾਉਣ ਦਾ ਤੁਹਾਨੂੰ ਹੁੰਦਾ ਵੀ ਤੁਹਾਨੂੰ ਪਤਾ ਲੱਗ ਸਕੇ ਵੀ ਜੋ ਆਪਣੀ ਬੁਟੀਕ ਤੇ ਸੂਟ ਤਿਆਰ ਹੁੰਦੇ ਨੇ ਉਹ ਕਿੱਦਾਂ ਦੇ ਹੁੰਦੇ ਨੇ। ਤੇ ਸਫਾਈ ਤੁਸੀਂ ਸੂਟ ਦੀ ਵੇਖ ਸਕਦੇ ਹੋ, ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਸੂਟ ਆ ਜਿਹੜਾ ਆਪਾਂ ਇਹ ਬਣਾ ਕੇ ਤਿਆਰ ਕੀਤਾ। ਤੇ ਲਓ ਜੀ, ਇਹ ਛੋਟੀ ਜਿਹੀ ਵੀਡੀਓ ਆਪਾਂ ਇੱਕ ਤੁਹਾਡੇ ਨਾਲ ਸ਼ੇਅਰ ਕੀਤੀ ਸੀ। ਤੇ ਤੁਸੀਂ ਵੀ ਇਸ ਤਰ੍ਹਾਂ ਦੇ ਸੂਟ ਵਰਕ ਕਰਾਉਣ ਲਈ ਆਪਣੇ ਨਾਂ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਸਕਦੇ ਹੋ। ਤੇ ਨਾਲ ਹੀ ਜੇ ਤੁਹਾਨੂੰ ਇਸ ਤਰ੍ਹਾਂ ਦਾ ਸੂਟ ਪਸੰਦ ਆ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਆਪਣੇ ਤੋਂ ਇਹਨੂੰ ਕਿਸੇ ਵੀ ਕਲਰ ਤੇ ਵਰਕ ਕਰਵਾ ਕੇ ਇਸ ਤਰ੍ਹਾਂ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਇਹ ਸੀ ਆਪਣਾ ਬੁਟੀਕ ਦਾ ਸਭ ਤੋਂ ਸੋਹਣਾ ਤੇ ਪਿਆਰਾ ਜਿਹਾ ਸੂਟ। ਮਿਲਦੇ ਹਾਂ ਇੱਕ ਨਿਊ ਵਰਕ, ਨਵੇਂ ਵਰਕ ਦੇ ਨਾਲ ਨਵੀਂ ਜਿਹਾ ਬਲੌਗ ਲੈ ਕੇ।